ਮੁਰਦਾਬਾਦ! ਜੈਕਾਰਾ ਪੀਰ ਬਜਰੰਗੇ! ਹਰ ਹਰ ਮਹਾਦੇਵ! ਸੋਨੀਆ! ਸਤਿ ਸ਼੍ਰੀ ਅਕਾਲ! ਪੰਜਾਬ ਸਰਕਾਰ ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜੈਕਾਰਾ ਪੀਰ ਬਜਰੰਗੇ!
ਸੋ ਮੇਰੇ ਵੀਰੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਤੁਹਾਡੀਆਂ ਭਾਵਨਾਵਾਂ ਦਾ ਸਤਿਕਾਰ ਕਰਦਾ। ਤੁਹਾਡੇ ਮਨਾਂ ਦੇ ਵਿੱਚ ਮੇਰੇ ਪ੍ਰਤੀ ਇੰਨੀ ਹਮਦਰਦੀ ਹੈ, ਮੈਂ ਤੁਹਾਡਾ ਬਹੁਤ ਬਹੁਤ ਕਰਜ਼ਾਈ ਆ। ਪਰ ਅੱਜ ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਕਿ ਕੋਈ ਵੀ ਬੰਦਾ ਤਿੰਨਾਂ ਦੇ ਵਿੱਚੋਂ ਤੁਹਾਨੂੰ ਕਿਤੇ ਘੁੰਮਦਾ ਫਿਰਦਾ ਦਿਖਦਾ ਏ, ਸਾਨੂੰ ਇਤਲਾਹ ਦਿਓ, ਅਸੀਂ ਜਦੇ ਅਰੈਸਟ ਪਾਵਾਂਗੇ। ਤੇ ਦੂਜੀ ਗੱਲ, ਚਾਰ ਦਿਨ ਦਾ ਨਹੀਂ, ਕੁੱਲ ਦਾ ਇੱਕ ਹਫ਼ਤੇ ਦਾ ਟਾਈਮ ਮੰਗਦੇ ਸੀ ਤੇ ਪ੍ਰਧਾਨ ਜੀ ਨਾਲ ਗੱਲ ਹੋਈ ਹੈ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਇਹ ਵੀ ਆ ਕੇ ਮੇਰੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ। ਸੋ ਪ੍ਰਧਾਨ ਜੀ ਨੂੰ ਇਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਚਾਰ ਦਿਨ ਦੇ ਵਿੱਚ ਵਿੱਚ ਇਹਨਾਂ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ। ਜੇ ਚਾਰ ਦਿਨਾਂ ਬਾਅਦ ਇਹ ਨਹੀਂ ਦਿੰਦੇ ਆ ਤਾਂ ਮੇਰੀ ਬੇਨਤੀ ਫਿਰ ਪ੍ਰਵਾਨ ਕਰ ਲਿਓ, ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਅਸੀਂ ਫਿਰ ਇਸੇ ਜਗ੍ਹਾ ਤੇ ਬੈਠਾਂਗੇ, ਫਿਰ ਅਣਮਿੱਥੇ ਸਮੇਂ ਲਈ ਬੈਠਾਂਗੇ, ਜਦੋਂ ਤੱਕ ਸਰਕਾਰ ਜਾਂ ਪ੍ਰਸ਼ਾਸਨ ਇਹਨਾਂ ਦੀ ਅਰੈਸਟ ਨਹੀਂ ਪਾਉਂਦਾ। ਸੋ ਮੇਰੀ ਬੇਨਤੀ ਹੈ ਭਰਾਵੋ, ਬਹੁਤ ਦੂਰ ਤੱਕ ਲੰਬੀਆਂ ਲਾ- ਲਾਈਨਾਂ ਲੱਗ ਗਈਆਂ, ਟ੍ਰੈਫਿਕ ਜਾਮ ਹੈ, ਹਰ ਇੱਕ ਬੰਦੇ ਨੇ ਆਪਣੇ ਆਪਣੇ ਕਾਰਜ ਨੂੰ ਜਾਣਾ। ਇੱਕ ਬਾਬਾ ਜੀ ਦਾ ਅੱਜ ਸੰਸਕਾਰ ਹੈ ਕਾਰ ਸੇਵਾ ਵਾਲਿਆਂ ਦਾ, ਉਹਨਾਂ ਦਾ ਵੀ ਉਹਨਾਂ ਦੀ ਭਾਵਨਾ, ਉਹਨਾਂ ਦੀ ਸ਼ਰਧਾ ਨੂੰ ਦੇਖਦੇ ਹੋਏ ਅਸੀਂ ਇਹ ਵੀ ਮਾੜਾ ਜਿਹਾ ਫੈਸਲਾ ਲੈਂਦੇ ਆ ਵੀ ਥੋੜ੍ਹਾ ਜਿਹਾ ਵੀ ਪਬਲਿਕ ਜਿਹੜੀ ਯਾਤਰੂ ਬਹੁਤ ਆਏ ਆ ਉਹਨਾਂ ਦੇ ਦਰਸ਼ਨ ਕਰਨ ਵਾਸਤੇ, ਉਹ ਵੀ ਪਰੇਸ਼ਾਨ ਨਾ ਹੋਵੇ। ਸੋ ਅਸੀਂ ਸਾਰੀਆਂ ਮਜਬੂਰੀਆਂ ਨੂੰ ਵੀ ਦੇਖਿਆ ਤੇ ਸਾਰੇ ਚੀਜ਼ਾਂ ਦੇ ਆਪਣੀਆਂ ਭਾਵਨਾਵਾਂ ਨੂੰ ਵੀ ਦੇਖਦੇ ਹੋਏ ਤਾਂ ਅਸੀਂ ਇਹ ਫੈਸਲਾ ਲਿਆ ਏ, ਪ੍ਰਧਾਨ ਜੀ ਨੇ ਲਿਆ ਤੇ ਤੁਹਾਡੇ ਸਾਰਿਆਂ ਦੇ ਫੈਸਲੇ ਨਾਲ ਇਹ ਫੈਸਲਾ ਏ ਕਿ ਪ੍ਰਸ਼ਾਸਨ ਨੇ ਚਾਰ ਦਿਨ ਦਾ ਸਮਾਂ ਮੰਗਿਆ। ਜੇ ਤੁਸੀਂ ਕਹਿੰਦੇ ਹੋ ਵੀ ਚਾਰ ਦਿਨ ਦਾ ਸਮਾਂ ਦੇਣਾ ਤਾਂ ਤੁਹਾਡੇ ਉਹ ਹੈ, ਨਹੀਂ ਤਾਂ ਮੈਂ ਤੁਹਾਡੇ ਨਾਲ ਹਾਂ। ਜੋ ਤੁਸੀਂ ਕਹੋਗੇ ਮੈਂ ਉੱਥੇ ਹੀ ਹਾਜ਼ਰ ਹਾਂ।
ਸਿੱਖਿਆ ਮੰਤਰੀ ਪੰਜਾਬ ਸਰਕਾਰ, ਪੰਜਾਬ ਸਰਕਾਰ, ਸਿੱਖਿਆ ਮੰਤਰੀ ਗੁੰਡਾ ਕਰਦੇ ਨਹੀਂ ਚਲੇਗੀ, ਗੁੰਡਾ ਕਰਦੇ ਨਹੀਂ ਚਲੇਗੀ, ਦੋਸ਼ੀ ਹੜੋ, ਦੋਸ਼ੀ ਹੜੋ, ਜੈਕਾਰਾ ਪੀਰ ਬਜਰੰਗੇ!
ਮੇਰੇ ਬੱਚੇ ਦੀ ਜਿਹੜਾ ਕਿ ਜਾਨਲੇਵਾ ਹਮਲਾ ਕੀਤਾ ਹੈਗਾ, ਇਹ ਉਹਨਾਂ ਨੇ ਠੀਕ ਨਹੀਂ ਕੀਤਾ। ਮੈਂ ਤਾਂ ਇਹ ਕਹੂੰਗੀ, ਮੇਰੇ ਵੱਲੋਂ ਮਹਾਰਾਣੀ ਉਹਨਾਂ ਨਾਲ ਇਹ ਇਨਸਾਫ ਦਊਂਗੀ, ਤੁਹਾਨੂੰ ਮੈਂ ਦੱਸਾਂ। ਔਰ ਸਾਡਾ ਅੱਜ ਤਾਂ ਅੱਜ ਤਾਂ ਬੱਚੇ, ਮੈਂ ਤਾਂ ਇਹਨਾਂ ਬੱਚਿਆਂ ਦੀ ਖਾਤਰ ਜਿੰਦੀ ਹੈਗੀ। ਸਾਡਾ ਸਹਾਰਾ ਕੌਣ ਹੈ ਜੇ ਮੇਰੇ ਬੱਚੇ ਨੂੰ ਕੁਝ ਹੋ ਜਾਂਦਾ?
ਅਸੀਂ ਤਾਂ ਕਿਸੇ ਜੋਗੇ ਪਾਸੇ ਵੀ ਨਹੀਂ ਰਹੇ ਤੇ ਮੈਂ ਤਾਂ ਇਹ ਕਹਿੰਦੀ, ਪ੍ਰਮਾਤਮਾ ਇਹਦੇ ਨਾਲੋਂ ਪਹਿਲਾਂ ਸਾਨੂੰ ਗੋਲੀ ਮਾਰ ਦਿੰਦੇ ਤਾਂ ਅਸੀਂ ਬਹੁਤ ਸੁਖੀ ਤੇ, ਲੇਕਿਨ ਉਹਨਾਂ ਨਾਲ ਇਨਸਾਫ ਜਿਹੜਾ ਹੈਗਾ ਨਾ, ਜੋ ਵੀ ਕੀਤਾ ਹੈਗਾ ਉਹ ਮਹਾਮਾਈ ਕਰੂਗੀ। ਬਸ ਸਾਡੀ ਡੋਰੀ ਮਹਾਮਾਈ ਦੇ ਉੱਤੇ ਆ ਬਸ, ਹੋਰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਸਾਡੇ ਢਿੱਡ ਤੋਂ ਇਹੀ ਦੁਆਵਾਂ ਨਿਕਲਦੀਆਂ ਨੇ।
ਨੂੰ ਬੇਨਤੀ ਹੈ, ਪਿੱਛੇ ਨੂੰ ਹੋ ਕੇ ਮਾੜੀ।
ਮੇਰੇ ਬੱਚੇ ਦੀ ਜਿਹੜਾ ਕਿ ਜਾਨਲੇਵਾ ਹਮਲਾ ਕੀਤਾ ਹੈਗਾ, ਇਹ ਉਹਨਾਂ ਨੇ ਠੀਕ ਨਹੀਂ ਕੀਤਾ। ਮੈਂ ਤਾਂ ਇਹ ਕਹੂੰਗੀ, ਮੇਰੇ ਵੱਲੋਂ ਮਹਾਰਾਣੀ ਉਹਨਾਂ ਨਾਲ ਇਹ ਇਨਸਾਫ ਦਊਂਗੀ ਤੁਹਾਨੂੰ ਮੈਂ ਦੱਸਾਂ। ਔਰ ਸਾਡਾ ਅੱਜ ਤਾਂ ਅੱਜ ਤਾਂ ਬੱਚੇ, ਮੈਂ ਤਾਂ ਇਹਨਾਂ ਬੱਚਿਆਂ ਦੀ ਖਾਤਰ ਜਿੰਦੀ ਹੈਗੀ। ਸਾਡਾ ਸਹਾਰਾ ਕੌਣ ਹੈ ਜੇ ਮੇਰੇ ਬੱਚੇ ਨੂੰ ਕੁਝ ਹੋ ਜਾਂਦਾ? ਹੂੰ ਅਸੀਂ ਤਾਂ ਕਿਸੇ ਜੋਗੇ ਪਾਸੇ ਵੀ ਨਹੀਂ ਰਹੇ ਤੇ ਮੈਂ ਤਾਂ ਇਹ ਕਹਿੰਦੀ, ਪ੍ਰਮਾਤਮਾ ਇਹਦੇ ਨਾਲੋਂ ਪਹਿਲਾਂ ਸਾਨੂੰ ਗੋਲੀ ਮਾਰ ਦਿੰਦੇ ਤਾਂ ਅਸੀਂ ਬਹੁਤ ਸੁਖੀ ਤੇ, ਲੇਕਿਨ ਉਹਨਾਂ ਨਾਲ ਇਨਸਾਫ ਜਿਹੜਾ ਹੈਗਾ ਨਾ, ਜੋ ਵੀ ਕੀਤਾ ਹੈਗਾ ਉਹ ਮਹਾਮਾਈ ਕਰੂਗੀ। ਬਸ ਸਾਡੀ ਡੋਰੀ ਮਹਾਮਾਈ ਦੇ ਉੱਤੇ ਆ ਬਸ, ਹੋਰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਸਾਡੇ ਢਿੱਡ ਤੋਂ ਇਹੀ ਦੁਆਵਾਂ ਨਿਕਲਦੀਆਂ ਨੇ।
ਨੂੰ ਬੇਨਤੀ ਹੈ, ਪਿੱਛੇ ਨੂੰ ਹੋ ਕੇ ਮਾੜੀ।
ਕ੍ਰਾਈਮ ਹੋਇਆ, ਤੁਸੀਂ ਸਾਰੇ ਉਸ ਵਿਆਹ ਦੇ ਫੰਕਸ਼ਨ ਤੇ ਸੀਗੇ। ਹਾਂਜੀ। ਠੀਕ ਹੈ ਜੀ। ਇੱਕ ਲਾਇਸੈਂਸੀ ਵੈਪਨ ਨਾਲ ਇੱਕ ਅ, ਚੰਡੀਗੜ੍ਹ ਪੁਲਿਸ ਦੇ ਰਿਟਾਇਰਡ ਡੀਐਸਪੀ ਨੇ ਉਹ ਗੋਲੀ ਚਲਾਈ ਹੈ, ਇੱਕ ਲਾਇਸੈਂਸ ਵੈਪਨ ਨਾਲ। ਠੀਕ ਹੈ ਜੀ। ਜੇ ਜੇ ਹੁਣ ਗੱਲ ਇਹੀ ਹੈ ਨਾ ਜੀ, ਹੁਣ ਲਾਇਸੈਂਸੀ ਵੈਪਨ ਨਾਲ ਜੇ ਕੋਈ ਬੰਦਾ ਫਾਇਰ ਕਰ ਰਿਹਾ ਹੈਗਾ, ਇੱਕ ਕ੍ਰਾਈਮ ਆਫ ਪੈਸ਼ਨ ਨੂੰ ਉਹਨੇ ਅੰਜਾਮ ਦਿੱਤਾ ਹੈ, ਤਾਂ ਸਾਡੇ ਲਈ ਜੋ ਕਾਰਵਾਈ ਬਣਦੀ ਹੈ, ਅਸੀਂ ਮੌਕੇ ਤੇ ਉਸ ਬੰਦੇ ਨੂੰ ਅਰੈਸਟ ਕੀਤਾ ਹੈ। ਤੇ ਇਹਨਾਂ ਨੇ ਇੱਕ ਅੱਧਾ ਮੈਨੂੰ ਕੋਈ ਆਪਦਾ ਸੰਕੋਚ ਵੀ ਦੱਸਿਆ ਸੀ, ਜਿਸ ਨੂੰ ਵੀ ਮੈਂ ਪੂਰਾ ਕਰਕੇ ਦੇ ਰਿਹਾ। ਸੋ ਮੈਂ ਦੇਖੋ, ਜੇ ਮੈਂ ਇਸ ਏਰੀਆ ਦਾ ਡੀਐਸਪੀ ਹਾਂ ਤਾਂ ਮੇਰੀ ਜ਼ਿੰਮੇਵਾਰੀ ਹੈ ਵੀ ਲੋਕ ਸਿਕਿਉਰ ਰਹਿਣ, ਤੇ ਮੈਂ ਉਸ ਸਿਕਿਉਰਿਟੀ ਲਈ ਵਚਨਬੱਧ ਹਾਂ।
ਜਿਹੜੇ ਅੱਜ ਧਰਨੇ ਬਾਰੇ ਤੁਸੀਂ ਨਾ
ਜੋ ਕਿ ਉਨੱਤੀ ਤਰੀਕ ਨੂੰ ਜੋ ਇਨਸੀਡੈਂਟ ਹੋਇਆ, ਪਰਚਾ ਉਹਦੇ ਉੱਤੇ ਸਟੈਂਡ ਕਰਦਾ ਹੈਗਾ। ਜੋ ਦੋਸ਼ੀ ਹੈਗੇ ਨੇ, ਅਸੀਂ ਉਹਨਾਂ ਨੂੰ ਫੜਨ ਲਈ ਵਚਨਬੱਧ ਹਾਂ। ਸਾਡੇ ਜਿਹੜੇ ਮੋਢਿਆਂ ਤੇ ਕੋਈ ਤਾਰੇ ਲੱਗੇ ਨੇ, ਉਹ ਇਸੇ ਲਈ ਲੱਗੇ ਨੇ ਵੀ ਅਸੀਂ ਆਪਦੀ ਡਿਊਟੀ ਕਰਨੀ ਹੈ ਤੇ ਅਸੀਂ ਆਪਦੀ ਡਿਊਟੀ ਕਰਾਂਗੇ। ਠੀਕ ਹੈ ਜੀ। ਮੈਂ ਨਹੀਂ ਚਾਹੁੰਦਾ ਵੀ ਵੀ- ਮੇਰੇ ਕਿਸੇ ਵੀਰ ਨੂੰ, ਮੇਰੀ ਕਿਸੇ ਭੈਣ ਨੂੰ ਰੋਡ ਤੇ ਪ੍ਰੋਟੈਸਟ ਕਰਨਾ ਪਵੇ ਆਪਦੇ ਹੱਕਾਂ ਲਈ। ਅਸੀਂ ਆਪ ਤੁਹਾਡੇ ਲਈ ਹਾਜ਼ਰ ਹਾਂ। ਇੱਥੇ ਹਰ ਬੰਦਾ ਇਹ ਗੱਲ ਕਹਿ ਸਕਦਾ ਹੈ ਵੀ ਮੈਂ ਕੱਲ ਡੀਐਸਪੀ ਆਫਿਸ ਜਾਂ ਐਸਐਚਓ ਆਫਿਸ ਆ ਕੇ ਆਪਣੀ ਗੱਲ ਰੱਖ ਸਕਦਾ ਤੇ ਔਨ ਮੈਰਿਟ ਉਹਦੇ ਉੱਤੇ ਕਾਰਵਾਈ ਹੋਏਗੀ। ਡੇ ਵਨ ਤੋਂ ਅਸੀਂ ਨੰਦਾ ਪਰਿਵਾਰ ਦੇ ਨਾਲ ਹੈਗੇ ਹਾਂ। ਭਾਈ ਸਾਹਿਬ ਨੇ ਜਿਹੜੇ ਜਿਹੜੇ ਇਹਨਾਂ ਦੇ ਬ੍ਰਦਰ ਨੇ, ਭਾਈ ਸਾਹਿਬ ਨੇ ਮੈਨੂੰ ਸਿਕਿਉਰਿਟੀ ਲਈ ਵੀ ਕਿਹਾ ਸੀਗਾ, ਉਹ ਵੀ ਪ੍ਰੋਵਾਈਡ ਕੀਤੀ ਗਈ ਹੈ। ਰਾਉਂਡ ਦ ਕਲੌਕ, ਜੋ ਕਈ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਵੀ ਨਹੀਂ ਸਕਦਾ ਸਿਕਿਉਰਿਟੀ ਸਿਚੁਏਸ਼ਨ ਕਰਕੇ, ਰਾਉਂਡ ਦ ਕਲੌਕ ਜੋ ਹੈਗੀ ਹੈ ਪੈਟਰੋਲਿੰਗ ਵੀ ਕੀਤੀ ਜਾਂਦੀ ਹੈ ਇਹਨਾਂ ਦੇ ਪ੍ਰੈਮਿਸਿਸ ਦੇ ਨੇੜੇ, ਤੇ ਜੋ ਦੋਸ਼ੀ ਨੇ, ਜਿਨ੍ਹਾਂ ਨੇ ਇਹ ਮਾੜਾ ਕੰਮ ਜਿਹੜਾ ਹੈਗਾ ਉਹ ਸਿਰੇ ਚਾੜਿਆ ਸੀ, ਆਪਾਂ ਨੇ ਉਹਨਾਂ ਨੂੰ ਅਰੈਸਟ ਵੀ ਕਰਨਾ ਹੈਗਾ। ਇਸ ਤੋਂ ਇਲਾਵਾ ਹੋਰ ਕੋਈ ਇਹਦੇ ਵਿੱਚ ਕੋਈ ਅਹ, ਸ਼ੱਕ ਸ਼ੁਬਾ, ਕੋਈ ਸੰਕੋਚ ਕਿਸੇ ਨੂੰ ਰੱਖਣ ਦੀ ਜ਼ਰੂਰਤ ਨਹੀਂ।
ਡਿਪਟੀ ਸਾਹਿਬ, ਇਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਵੀ ਮਹੀਨਾ ਹੋ ਗਿਆ ਪੂਰਾ, ਲੇਕਿਨ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ, ਜਦਕਿ ਜਿਹੜੇ ਮੁਲਜ਼ਮ ਹੈ ਉਹ ਬਾਹਰ ਘੁੰਮਦੇ ਪਏ।
ਜੀ ਜੀ ਦੇਖੋ, ਮੈਂ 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 ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿ ਮੈਂ ਸਾਰੀਆਂ ਗੱਲਾਂ, ਕਿਉਂਕਿ ਇੱਕ ਚਾਲੂ ਇਨਵੈਸਟੀਗੇਸ਼ਨ ਹੈ ਜਿਸ ਨੂੰ ਕੋਰਟ ਮੋਨੀਟਰ ਕਰਦੀ ਹੈ, ਤਾਂ ਮੈਂ ਸਾਰੀਆਂ ਗੱਲਾਂ ਆਪ ਜੀ ਦੇ ਸਾਹਮਣੇ ਔਨ ਰਿਕਾਰਡ, ਔਨ ਕੈਮਰਾ ਮੈਂ ਕਹਿਣ 'ਚ ਮੈਨੂੰ ਸੰਕੋਚ ਹੈ। ਬਟ ਮੇਰੀਆਂ ਰੇਡਿੰਗ ਪਾਰਟੀਆਂ ਜਿਹੜੀਆਂ ਨੇ, ਉਹ ਤਕਰੀਬਨ ਹਰ ਦਿਨ ਰਵਾਨਾ ਹੁੰਦੀਆਂ ਰਹੀਆਂ ਨੇ। ਠੀਕ ਹੈ। ਜਿਹੜੇ ਪ੍ਰਾਈਮ ਅਕਿਊਜ਼ਡ ਨੇ, ਉਹ ਕੇਸ ਹੋਣ ਤੋਂ ਨੈਕਸਟ ਡੇ ਉਹਨਾਂ ਦੀ ਅਰੈਸਟ ਪੈ ਚੁੱਕੀ ਹੈਗੀ ਹੈ ਜੀ। ਠੀਕ ਹੈ। ਉਹਨਾਂ ਦਾ ਵੈਪਨ ਵੀ ਰਿਕਵਰ ਹੋ ਚੁੱਕਿਆ ਹੈ, ਉਹਦੇ ਵਿੱਚੋਂ ਲਾਈਵ ਰਾਉਂਡ ਵੀ ਮਿਲ ਚੁੱਕੇ।
ਠੀਕ ਹੈ ਜੀ, ਤੇ ਜਿਹੜੇ ਬਾਕੀ ਆਰੋਪੀ ਵੀ ਨੇ, ਉਹਨਾਂ ਲਈ ਵੀ ਅਸੀਂ ਰੇਡਿੰਗ ਪਾਰਟੀ ਅੱਜ ਵੀ ਭੇਜੀ ਹੋਈ ਹੈ। ਕਿੰਨੇ ਜੀ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ, ਨਿਤਿਨ ਨੰਦਾ ਜੀ ਨੂੰ ਸਾਡੇ ਐਸਐਸਪੀ ਸਾਹਿਬ ਵੱਲੋਂ ਹੀ ਰੋਪੜ ਡਿਸਟ੍ਰਿਕਟ ਪੁਲਿਸ ਆਫਿਸ ਵੱਲੋਂ ਅਲਾਟ ਹੋ ਚੁੱਕੇ ਨੇ ਜੀ ਗਨਮੈਨ, ਠੀਕ ਹੈ। ਉਹਨਾਂ ਦੇ ਗਨਮੈਨ ਬਾਰੇ ਤੀਹ ਤਰੀਕ ਨੂੰ ਵੀ ਇਹਨਾਂ ਨੇ ਸ਼ਾਇਦ, ਮੈਨੂੰ ਨਹੀਂ ਪਤਾ ਵੀ ਇਹ ਗੱਲ ਹੋਈ ਹੈ ਕਿ ਨਹੀਂ, ਤੀਹ ਤਰੀਕ ਨੂੰ ਵੀ ਉਹ ਗਨਮੈਨ ਦੀ ਫਿਟਮੈਂਟ ਕੀ ਹੈ, ਕਿ ਉਹ ਬੰਦਾ ਕਾਬਿਲ ਹੈ ਜਾਂ ਨਹੀਂ ਕਾਬਿਲ ਹੈ, ਇਹਦੇ ਬਾਰੇ ਵੀ ਮੈਂ ਇਹਨਾਂ ਤੋਂ ਪਰਸਨਲੀ ਇਨਕੁਆਇਰ ਕਰ ਚੁੱਕਿਆ।